ਤੁਸੀਂ ਦੇਖ ਸਕਦੇ ਹੋ, ਜਿੰਨੀ ਵੀ ਸਾਡੇ ਕੋਲ ਪੁਰਾਣੀਆਂ ਚੁੰਨੀਆਂ ਸੀ, ਉਹਨਾਂ ਵਿੱਚ ਇੱਕ ਚੁੰਨੀ ਮੈਂ ਲੈ ਲਈ ਹੈ ਤੇ ਗੱਭੇ ਆਪਾਂ ਚੁੰਨੀ ਦੇ ਨਾ ਚੁੰਨੀ ਨੂੰ ਡਬਲ ਕਰਕੇ ਗੱਭੇ ਆਪਾਂ ਕੁਸ਼ਨ ਰੱਖ ਦਿੱਤਾ ਹੈ। ਤੇ ਇਸ ਤਰ੍ਹਾਂ ਆਪਾਂ ਚੁੰਨੀ ਨੂੰ ਤੁਸੀਂ ਦੇਖ ਸਕਦੇ ਫੋਲਡ ਕਰਨਾ ਹੈ। ਇੱਕ ਬੰਨੇ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ। ਇੱਧਰ ਆਪਾਂ ਪਹਿਲਾਂ ਦੂਜੀ ਤਰ੍ਹਾਂ ਫੋਲਡ ਕੀਤੀ ਹੋਈ ਹੈ ਸਾਈਡ ਤੇ ਚੁੰਨੀ, ਤੇ ਇਹਨੂੰ ਵੀ ਇਸ ਤਰ੍ਹਾਂ ਫੋਲਡ ਕਰਕੇ ਤੇ ਚੁੰਨੀ ਨੂੰ ਆਪਾਂ ਇਸ ਤਰ੍ਹਾਂ ਹੁਣ ਜਿਹੜੀ ਇੱਧਰਲੇ ਸਾਈਡ ਦੀ ਹੈ, ਇਹ ਫੋਲਡ ਕਰ ਦੇਣੀ ਹੈ। ਤੇ ਜਿਹੜਾ ਦੂਜੇ ਸਾਈਡ ਹੈ, ਡਬਲ ਫੋਲਡ ਕਰਕੇ ਸਾਈਡ ਤੇ ਵੀ ਫੋਲਡ ਕੀਤੀ ਨਾ, ਥੱਲੇ ਸਾਈਡ ਰੱਖਿਆ ਸੀ ਉਹ ਵਾਲਾ ਹਿੱਸਾ, ਇਸ ਤਰ੍ਹਾਂ ਫੋਲਡ ਕਰ ਦੇਣੀ ਹੈ। ਤੇ ਆਪਾਂ ਕੀ ਕਰਨਾ, ਜਿਹੜੀ ਆਹ ਵਾਲੀ ਸਾਈਡ ਹੈ, ਤੁਸੀਂ ਦੇਖ ਸਕਦੇ ਹੋ ਜਿੱਧਰ ਆਪਾਂ ਗੋਟਾ ਵਗੈਰਾ ਲੱਗਾ ਚੁੰਨੀ, ਇਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕੱਢ ਦੇਣੀ ਆ। ਤੇ ਆਪਣਾ ਫ੍ਰੀ ਕੋਸਟ, ਬਿਨਾਂ ਕਿਸੇ ਸਿਲਾਈ ਤੋਂ, ਬਿਨਾਂ ਕਿਸੇ ਬਕਸੂਏ ਤੋਂ, ਬਿਨਾਂ ਕਿਸੇ ਸੂਈ ਤੋਂ ਆਪਣਾ ਕੁਸ਼ਨ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਐਨ ਕੁਸ਼ਨ ਬਿਲਕੁਲ ਸਹੀ ਬਣਦਾ ਹੈ। ਤੁਸੀਂ ਇਹਨੂੰ ਬੈੱਡ 'ਤੇ ਰੱਖੋ ਜਾਂ ਸੋਫੇ 'ਤੇ ਰੱਖੋ, ਤੁਹਾਡੇ ਸਾਹਮਣੇ ਹੈ। ਤੁਹਾਡੀਆਂ ਜਿੰਨੀਆਂ ਵੀ ਬੇਕਾਰ ਤੇ ਵਧੀਆ ਚੁੰਨੀਆਂ, ਤੁਸੀਂ ਇਸ ਤਰ੍ਹਾਂ ਉਹਨੂੰ ਆਪਣੇ ਘਰ ਨੂੰ ਡੈਕੋਰੇਟ ਕਰ ਸਕਦੇ ਆ। I hope ਇਹ ਵੀ ਤੁਹਾਨੂੰ ਟਿਪਸ ਵਧੀਆ ਲੱਗੀ ਹੋਗੀ। ਹੁਣ ਤੁਸੀਂ ਬੇਕਾਰ ਦੀ ਚੁੰਨੀਆਂ ਨੂੰ ਨਾ ਬੇਕਾਰ ਸਮਝ ਕੇ ਸੁੱਟਣ ਦੀ ਗਲਤੀ ਨਾ ਕਰਿਓ। ਚਲਿਏ ਜੀ, ਹੁਣ ਆਪਾਂ ਅਗਲੀ ਟਿਪ ਵੱਲ ਚੱਲਦੇ ਹਾਂ। ਇੱਧਰ ਮੇਰੇ ਕੋਲ ਨਾ ਸ਼ੀਸ਼ਿਆਂ ਵਾਲੀ ਚੁੰਨੀਆਂ ਤੁਸੀਂ ਦੇਖ ਸਕਦੇ ਹੋ, ਆਰਟੀਫਿਸ਼ਲ ਸ਼ੀਸ਼ੇ ਵਗੈਰਾ ਲੱਗੇ ਹੋਏ ਆ। ਇਹਨੂੰ ਵੀ ਆਪਾਂ ਡਬਲ ਫੋਲਡ ਕਰ ਲਿਆ। ਤੇ ਇੱਧਰ ਮੇਰੇ ਪਾਸ ਗੋਲ ਸਰਾਣਾ ਪਿਆ ਸੀ, ਇਹ ਵੀ ਮੈਂ ਨਾ ਸੁਨੀਲ ਦੇ ਕੱਪੜੇ ਦਾ ਬਣਾਇਆ ਹੋਇਆ ਸੀਗਾ ਇਹਦਾ ਕਵਰ। ਤੇ ਆਪਾਂ ਇਹਨੂੰ ਇਹਦੇ ਚੁੰਨੀ ਦੇ ਵਿੱਚ ਰੱਖ ਕੇ ਨਾ ਗੱਭੇ ਸਾਈਡ ਇੱਧਰ ਚੁੰਨੀ ਥੋੜ੍ਹੀ ਜਿਹੀ ਆਪਾਂ ਫੋਲਡ ਕਰ ਲੈਣੀ ਤੇ ਇਸ ਤਰ੍ਹਾਂ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਗੋਲ ਰਾਊਂਡ ਦੇ ਵਿੱਚ ਇਹਨੂੰ ਘੁਮਾਉਣਾ ਚੁੰਨੀ ਨੂੰ। ਤੇ ਤੁਸੀਂ ਦੇਖੋਗੇ ਕਿ ਆਪਣੀ ਮਤਲਬ ਗੋਲ ਸਰਾਣੇ ਦਾ ਕਵਰ ਕਿੰਨਾ ਬਣ ਕੇ ਤਿਆਰ ਹੋ ਗਿਆ ਵਧੀਆ ਜਿਹਾ। ਤੇ ਆਪਾਂ ਇੱਥੇ ਲੈ ਲੈਣੀ ਹੈ ਰਬੜ, ਦੋਨਾਂ ਸਾਈਡ ਆਪਾਂ ਰਬੜ ਪਾ ਲੈਣੀ ਹੈ। ਤੇ ਰਬੜ ਪਾ ਕੇ ਤੇ ਇੱਕ ਫੁੱਲ ਜਿਹੇ ਵਾਲਾ ਡਿਜ਼ਾਈਨ ਆਪਾਂ ਇਹਦੇ ਵਿੱਚ ਪਾ ਲੈਣਾ, ਆਹ ਦੇਖ ਸਕਦੇ ਹੋ ਤੁਸੀਂ। ਤੇ ਜਿੱਦਾਂ ਮਰਜ਼ੀ ਤੁਸੀਂ ਕੁਸ਼ਨ ਵਗੈਰਾ ਨੂੰ ਵਰਤੋ, ਤੁਹਾਡੀ ਚੁੰਨੀ ਵੀ ਵੇਸਟ ਨਹੀਂ ਜਾਣੀ ਹੈਗੀ ਤੇ ਤੁਹਾਨੂੰ ਕੋਈ ਕਹਿ ਨਹੀਂ ਸਕਦਾ ਵੀ ਚੁੰਨੀ ਦਾ ਬਣਿਆ ਹੋਇਆ ਹੈ ਕਵਰ। ਬਹੁਤ ਵਧੀਆ ਕਵਰ ਲੱਗਦਾ ਹੈ ਜੀ ਇਹ ਵਾਲਾ। ਚਲਿਏ ਜੀ, ਹੁਣ ਅਗਲੀ ਟਿਪ ਵੱਲ ਚੱਲਦੇ ਹਾਂ। ਆਪਣੇ ਪਾਸ ਪ੍ਰਿੰਟਡ ਇੱਦਾਂ ਦੇ ਦੁਪੱਟੇ ਪਏ ਹੁੰਦੇ ਸੁਨੀਲ ਦੇ, ਇਹਦੀ ਵੀ ਵਰਤੋਂ ਆਪਾਂ ਇੰਨੇ ਵਧੀਆ ਕੁਸ਼ਨ ਬਣਾ ਕੇ ਤੁਹਾਨੂੰ ਦੱਸਾਂਗੇ ਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ। ਡਬਲ ਚੁੰਨੀ ਕਰ ਲਿਆ, ਗੱਭੇ ਕੁਸ਼ਨ ਨੂੰ ਰੱਖਤਾ, ਇਹਦੇ ਚਾਰ ਹੀ ਖੁੰਝੇ ਜਿਹੜੇ ਚੁੰਨੀ ਦੇ ਆ ਨਾ, ਉਹ ਆਪਾਂ ਇਸ ਤਰ੍ਹਾਂ ਫੜ ਲੈਣੇ ਆ। ਤੇ ਜਲਦੀ ਜਲਦੀ ਵੀਡੀਓ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਤੇ ਆਪਾਂ ਇਸ ਤਰ੍ਹਾਂ ਤੁਸੀਂ ਲੈ ਸਕਦੇ ਹੋ, ਇੱਕ ਮੈਂ ਲੈ ਲਈ ਚੂੜੀ, ਤੁਸੀਂ ਇੱਥੇ ਗੁੱਤ ਬਟਨ ਵੀ ਲੈ ਸਕਦੇ ਹੋ। ਚੂੜੀ ਲੈ ਕੇ ਤੇ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਨਾ ਜਿੰਨੇ ਚਾਰੇ ਸਾਈਡ ਆ ਨਾ ਚੁੰਨੀ ਦੀ, ਉਹ ਆਪਾਂ ਕੱਸ ਲੈਣੇ ਆ, ਕੱਢ ਲੈਣੇ ਆ ਬਾਹਰ। ਤੇ ਤੁਸੀਂ ਦੇਖੋਗੇ ਕਿ ਕਿੰਨਾ ਵਧੀਆ ਤਿਤਲੀ ਵਾਲਾ ਨਾ ਕੁਸ਼ਨ ਬਣ ਕੇ ਤਿਆਰ ਹੋ ਗਿਆ ਹੈ। ਬਹੁਤ ਵਧੀਆ ਕੁਸ਼ਨ ਬਣਿਆ। ਦੂਜੀ ਸਾਈਡ ਜਿੱਧਰਲੇ ਦੋਨੇ ਸਾਈਡ ਤੁਸੀਂ ਇਹ ਵਾਲਾ ਕੁਸ਼ਨ ਵਰਤ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ। ਮੈਨੂੰ ਪਰਸਨਲੀ ਇਹ ਵਾਲਾ ਕੁਸ਼ਨ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੁਸੀਂ ਸੋਫੇ 'ਤੇ ਰੱਖੋ ਜਾਂ ਤੁਸੀਂ ਬੈੱਡ 'ਤੇ ਰੱਖੋ, ਇਸ ਤਰ੍ਹਾਂ ਤਿਤਲੀ ਵਾਲੀ ਸ਼ੇਪ ਇਹਦੀ ਆ ਜਾਂਦੀ ਹੈ। ਤੇ ਦੂਜੇ ਤੁਸੀਂ ਘੁਮਾ ਕੇ ਦੂਜੇ ਸਾਈਡ 'ਤੇ ਵੀ ਰੱਖ ਸਕਦੇ ਹੋ, ਜਿੱਦਾਂ ਪ੍ਰਿੰਟ ਦੇ ਹਿਸਾਬ ਨਾਲ ਤੁਸੀਂ ਇਹਨੂੰ ਕੁਸ਼ਨ ਨੂੰ ਰੱਖ ਸਕਦੇ ਹੋ। ਦੇਖੋ, ਦੂਜੇ ਬੰਨੇ ਆਪਾਂ ਬੈਕ ਸਾਈਡ ਵੀ ਰੱਖਿਆ ਤੇ ਮੋਰ ਵਗੈਰਾ ਪਈ ਹੈ ਤੇ ਜਿਹੜਾ ਵੱਖਰਾ ਡਿਜ਼ਾਈਨ ਆ ਬਣਿਆ ਹੋਇਆ, ਉਹਦੀ ਤਾਂ ਗੱਲ ਹੀ ਅਲੱਗ ਆ। ਤੇ ਲੋ ਜੀ, ਆ ਵੀ ਦੁਪੱਟਾ ਬਹੁਤ ਵਧੀਆ ਸਿਲਕੀ ਹੈ, ਬਨਾਰਸੀ ਦੇ ਵਿੱਚ ਹੈ। ਇਹਨੂੰ ਵੀ ਆਪਾਂ ਡਬਲ ਫੋਲਡ ਕਰ ਲੈਣਾ। ਜਿਹੜੀ ਇਹ ਵਾਲੇ ਦੁਪੱਟੇ ਤੋਂ ਮੈਂ ਚੀਜ਼ ਬਣਾਉਣੀ ਆ, ਉਹਦੇ ਉਹ ਵਾਲਾ ਰੈਂਕ, ਜੁੱਤੀਆਂ ਵਾਲਾ ਰੈਂਕ ਆਪਾਂ ਜਿਹੜਾ ਬਣਾਉਣਾ ਨਾ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਵੀ ਜਿਹੜਾ ਬੇਕਾਰ ਆਪਣਾ ਰੈਂਕ ਹੁੰਦਾ ਵੀ ਇੰਨਾ ਵਧੀਆ ਵੀ ਬਣ ਸਕਦਾ। ਆਹ ਦੇਖ ਸਕਦੇ, ਜਿੱਧਰ ਇਹਦਾ ਆਪਾਂ ਮੂੰਹ ਬੰਦ ਨਾ ਦੁਪੱਟੇ ਦਾ, ਉਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਇਕੱਠਾ ਕਰ ਲੈਣਾ ਹੈ।
ਧਿਆਨ ਨਾਲ ਇਕੱਠਾ ਕਰਨਾ, ਇੱਕ ਸਾਰ ਹੀ ਦੁਪੱਟਾ ਤੁਹਾਡਾ ਇਹ ਵਾਲਾ ਹੋਣਾ ਚਾਹੀਦਾ ਹੈ। ਤੇ ਉਦੋਂ ਬਾਅਦ ਚਲੀਏ ਜੀ ਆਪਾਂ ਜੇ ਤੇ ਫੁੱਲ ਵਗੈਰਾ ਜੇ ਬਣਾ ਲੈਣਾ ਤੇ ਆਪਾਂ ਇੱਥੇ ਪਾ ਦੇਣੀ ਹੈ ਰਬੜ। ਰਬੜ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿੰਨੇ ਵੀ ਆਪਣੇ ਜੁੱਤੀਆਂ ਦਾ ਪੁਰਾਣੇ ਰੈਂਕ ਹੁੰਦੇ ਜਾਂ ਤੁਸੀਂ ਘਰ ਦੇ ਅੰਦਰ ਜੁੱਤੀਆਂ ਰੱਖਦੇ, ਬਾਹਰ ਰੱਖਦੇ ਹੈ ਨਾ, ਇੱਦਾਂ ਪਈਆਂ ਚੰਗੀਆਂ ਨਹੀਂ ਲੱਗਦਾ। ਇੱਕ ਤਾਂ ਰੈਂਕ ਵੀ ਖਰਾਬ ਹੋ ਜਾਂਦੇ ਛੇਤੀ ਅਤੇ ਉਹਦਾ ਰੰਗ ਵਗੈਰਾ ਵੀ ਲੱਥ ਜਾਂਦਾ। ਆਪਾਂ ਕੀ ਕਰਨਾ, ਇਸ ਤਰ੍ਹਾਂ ਦੇ ਦੁਪੱਟੇ ਲੈ ਕੇ ਇਹਦੇ ਨਾਲ ਆਪਾਂ ਜੁੱਤੀਆਂ ਵਾਲਾ ਰੈਂਕ ਐਨ ਚੰਗੀ ਤਰ੍ਹਾਂ ਕਵਰ ਕਰ ਲੈਣਾ ਅਤੇ ਬਹੁਤ ਵਧੀਆ ਢੰਗ ਨਾਲ ਜੁੱਤੀਆਂ ਵਾਲਾ ਜਿਹੜਾ ਰੈਂਕ ਹੈ ਕਵਰ ਹੋ ਜਾਣਾ ਅਤੇ ਆਸਾਨੀ ਨਾਲ ਉਹਨੂੰ ਕੋਈ ਜੱਜ ਨਹੀਂ ਕਰ ਸਕਦਾ ਵੀ ਇਹ ਤੁਸੀਂ ਜੁੱਤੀਆਂ ਵਗੈਰਾ ਇਹਦੇ ਵਿੱਚ ਰੱਖੀਆਂ। ਇੱਦਾਂ ਲੱਗਦਾ ਵੀ ਕੋਈ ਅਲਮਾਰੀ ਵਗੈਰਾ ਜਾਂ ਕੋਈ ਇੱਦਾਂ ਦੀ ਚੀਜ਼ ਰੱਖੀ ਹੋਈ ਹੈ। ਅਤੇ ਜਿਹੜੇ ਫਲਾਵਰ ਬਣਿਆ ਉਹ ਬੜਾ ਸੋਹਣਾ ਇਸ ਤਰ੍ਹਾਂ ਆ ਜਾਣਾ ਹੈ ਅਤੇ ਤੁਸੀਂ ਆਸਾਨੀ ਨਾਲ ਜਿੱਦਾਂ ਪਰਦੇ ਵਗੈਰਾ ਚੱਕੇ ਜੁੱਤੀਆਂ ਦੋਨੇ ਸਾਈਡ 'ਤੇ ਤੁਸੀਂ ਕੱਢ ਸਕਦੇ ਹੋ। ਆਹ ਦੇਖ ਸਕਦੇ, ਮੈਂ ਤੁਹਾਨੂੰ ਘੁਮਾ ਕੇ ਵੀ ਦੱਸ ਦਿੰਦੀ, ਦੋਨੇ ਬੰਨੇ ਆਪਣੀ ਜਿਹੜੀ ਜੁੱਤੀਆਂ ਦਾ ਰੈਂਕ ਕਵਰ ਹੋ ਗਿਆ ਅਤੇ ਬਹੁਤ ਵਧੀਆ ਅਤੇ ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਗਈ। ਮੈਨੂੰ ਤਾਂ ਪਰਸਨਲੀ ਇਹ ਵਾਲੀ ਚੀਜ਼ ਬਹੁਤ ਵਧੀਆ ਲੱਗੀ ਅਤੇ ਜੁੱਤੀਆਂ ਦਾ ਰੈਂਕ ਮੈਂ ਇਸੇ ਤਰ੍ਹਾਂ ਬਾਹਰ ਮਤਲਬ ਰੱਖਿਆ ਹੋਇਆ ਆ। ਇਸ ਤਰ੍ਹਾਂ ਤੁਸੀਂ ਜੁੱਤੀਆਂ ਕੱਢ ਸਕਦੇ ਹੋ, ਫਿਰ ਇਹਨੂੰ ਇਸ ਤਰ੍ਹਾਂ ਢੱਕ ਸਕਦੇ ਹੋ ਰੈਂਕ ਨੂੰ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਇੱਕ ਕੁਰਸੀ ਪਈ ਹੈ, ਇਹਨੂੰ ਆਪਾਂ ਕਵਰ ਬਣਾਉਣਾ ਹੈ ਬਿਨਾਂ ਕਿਸੇ ਕਟਾਈ ਵਢਾਈ ਤੋਂ। ਤੇ ਤੁਸੀਂ ਦੇਖਦੇ ਮੇਰੇ ਕੋਲ ਇੱਥੇ ਦੁਪੱਟਾ ਪਿਆ ਹੈ, ਪਾਕਿਸਤਾਨੀ ਦੁਪੱਟਾ। ਆਪਾਂ ਇਸਨੂੰ ਇਸ ਤਰ੍ਹਾਂ ਇਹਦੇ ਉੱਤੇ ਰੱਖ ਦੇਣਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ ਦੁਪੱਟੇ ਨੂੰ। ਤੇ ਜੇ ਤੁਹਾਨੂੰ ਵੀਡੀਓ ਮਾੜੀ ਜਿਹੀ ਵੀ ਚੰਗੀ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਕਿ ਆਪਣੀ ਜਿਹੜੀ YouTube family ਥੋੜ੍ਹੀ ਜਿਹੀ ਵੱਡੀ ਆਪਾਂ ਹੋਰ ਕਰੀਏ, ਹੈ ਨਾ, ਅਤੇ ਵਧੀਆ ਵਧੀਆ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਫੇਰ ਹਾਜ਼ਰ ਹੋਈਏ। ਕੋਈ ਵੀਡੀਓ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਡਾ ਹਮੇਸ਼ਾ ਇਹੀ ਉਹ ਹੁੰਦਾ ਕਿ ਤੁਹਾਨੂੰ ਆਸਾਨ ਤਰੀਕੇ ਨਾਲ ਆਪਾਂ ਸਮਝਾਈਏ। ਅਤੇ ਜੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਸੈਂਟਰ ਦੇ ਵਿੱਚ। ਆਲੇ ਦੁਆਲੇ ਜਿੰਨੀਆਂ ਵੀ ਕੁਰਸੀ ਦੀਆਂ ਸੀਟ ਵਗੈਰਾ ਹੈਗੀ, ਉਹਦੇ ਵਿੱਚ ਇਹਨੂੰ ਆਪਾਂ ਚੁੰਨੀ ਨੂੰ ਦੱਬ ਦੇਣਾ। ਅਤੇ ਚੁੰਨੀ ਦੱਬਣ ਤੋਂ ਬਾਅਦ ਜਿਹੜਾ ਬੈਕ ਸਾਈਡ ਹੈ ਨਾ ਜਾਂ ਥੱਲੀ ਸਾਈਡ ਹੈਗੀ ਚੁੰਨੀ ਲਮਕੀ, ਉਹਨੂੰ ਆਪਾਂ ਕੁਰਸੀ ਦੇ ਹੇਠਲੇ ਬੰਨੇ ਕੱਢ ਕੇ ਅਤੇ ਉੱਧਰ ਗੱਠਾ ਵਗੈਰਾ ਬੰਨ੍ਹ ਦੇਣੀ ਹੈ। ਅਤੇ ਆਪਾਂ ਚੁੰਨੀ ਨੂੰ ਐਨ ਚੰਗੀ ਤਰ੍ਹਾਂ ਐਡਜਸਟ ਕਰ ਲੈਣਾ ਤਾਂ ਕਿ ਇਹ ਆਪਾਂ ਨੂੰ ਕੋਈ ਜੱਜਮੈਂਟ ਨਾ ਕਰ ਸਕੇ ਵੀ ਆਪਾਂ ਇਹਦੇ ਉੱਤੇ ਚੁੰਨੀ ਵਗੈਰਾ ਸੈੱਟ ਕੀਤੀ ਹੋ। ਇੱਦਾਂ ਹੀ ਲੱਗੇ ਕਿ ਜਿੱਦਾਂ ਇਹਦਾ ਗਲਾਫ ਹੀ ਸੀਤਾ ਹੋਇਆ। ਤੁਸੀਂ ਦੇਖ ਸਕਦੇ, ਮੈਂ ਚੰਗੀ ਤਰ੍ਹਾਂ ਐਡਜਸਟ ਕਰ ਦਿੱਤਾ ਹੈ। ਅਤੇ ਚੁੰਨੀ ਦੇਖਣ 'ਤੇ ਜਿਹੜੇ ਸਾਈਡਾਂ 'ਤੇ ਵੀ ਥੋੜ੍ਹੀ ਬਹੁਤੀ ਚੁੰਨੀ ਦੇ ਨਿਕਲੇ ਹੋਏ ਸੀ ਨਾ, ਇਹਨਾਂ ਦੀ ਸਾਈਡ ਦੇ ਧਾਗੇ ਵਗੈਰਾ, ਉਹ ਵੀ ਮੈਂ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ ਹੈ ਤਾਂ ਕਿ ਬਹਿਣ ਲੱਗੇ ਵੀ ਚੁੰਨੀ ਆਪਣੀ ਨਾ ਇਕੱਠੀ ਨਾ ਹੋਵੇ। ਅਤੇ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਡਿਜ਼ਾਇਨ ਬਣ ਕੇ ਤਿਆਰ ਹੋ ਗਿਆ। ਬਿਲਕੁਲ ਫ੍ਰੀ ਕੋਸਟ ਕਵਰ ਆਪਾਂ ਇਹਦਾ ਤਿਆਰ ਕਰ ਲਿਆ ਅਤੇ ਆਪਾਂ ਇਹਦੇ ਉੱਤੇ ਕੁਸ਼ਨ ਰੱਖ ਕੇ ਵੀ ਤੁਹਾਨੂੰ ਦੱਸਦੇ ਹਾਂ। ਅਤੇ ਇੱਥੇ ਮੇਰੇ ਕੋਲ ਬਲੈਕ ਦੁਪੱਟਾ ਤੁਸੀਂ ਦੇਖ ਸਕਦੇ ਹੋ, ਆਪਾਂ ਇਹਨੂੰ ਇਸ ਤਰ੍ਹਾਂ ਹੀ ਵਿਛਾ ਲੈਣਾ, ਸਿੰਗਲ ਦੁਪੱਟਾ ਜਾਲੀ ਵਾਲਾ। ਅਤੇ ਆਪਾਂ ਕੀ ਕਰਨਾ, ਇਹਤੇ ਇੱਕ ਸਿਰਹਾਣਾ ਰੱਖ ਲੈਣਾ। ਤੁਸੀਂ ਸਿੰਪਲ ਸਿਰਹਾਣਾ ਵੀ ਰੱਖ ਸਕਦੇ ਹੋ। ਮੇਰੇ ਸਿਰਹਾਣੇ 'ਤੇ ਉੱਤੇ ਕਵਰ ਚੜ੍ਹਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਕੀ ਕਰਨਾ, ਸਿਰਹਾਣਾ ਰੱਖਣ ਤੋਂ ਬਾਅਦ ਨਾ ਇੱਕ ਬੰਨੇ ਚੁੰਨੀ ਜ਼ਿਆਦਾ ਛੱਡ ਲੈਣੀ, ਇੱਕ ਬੰਨੇ ਚੁੰਨੀ ਘੱਟ, ਅਤੇ ਇੱਕ ਸਾਈਡ 'ਤੇ ਚੁੰਨੀ ਨੂੰ ਫੜ ਕੇ ਨਾ ਆਪਾਂ ਇੱਥੇ ਗੱਠ ਮਾਰ ਦੇਣੀ ਹੈ।
ਤੇ ਦੂਸਰੀ
ਸਾਈਡ ਵੀ ਆਪਾਂ ਇਸੇ ਤਰ੍ਹਾਂ ਚੁੰਨੀ ਚੰਗੀ ਤਰ੍ਹਾਂ ਇਹਦਾ ਸੈੱਟ ਕਰਕੇ ਅਤੇ ਦੂਸਰੇ ਬੰਨੇ ਵੀ ਆਪਾਂ ਚੁੰਨੀ ਨੂੰ ਗੱਠ ਮਾਰ ਦੇਣੀ ਹੈ ਤਾਂ ਕਿ ਆਪਣੇ ਜਿਹੜੇ ਸਿਰਹਾਣੇ ਦਾ ਕਵਰ ਆ ਉਹਦੇ ਵਿੱਚੋਂ ਨਿਕਲੇ ਨਾ। ਲੋ ਜੀ, ਹੁਣ ਜਿਹੜੇ ਚੁੰਨੀ ਦੂਜੇ ਬੰਨੇ ਵੱਡਾ ਤੇ ਛੋਟਾ ਲੜ ਛੱਡਿਆ ਸੀ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਐਡਜਸਟ ਕਰ ਦਿੱਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਿਨਾਂ ਉੱਤੇ ਸਿਰਹਾਣੇ ਦਾ ਕਵਰ ਬਣ ਕੇ ਤਿਆਰ ਹੋ ਗਿਆ ਹੈ। ਤੇ ਨਾਲੇ ਬਿਲਕੁਲ ਤੁਹਾਡੇ ਚੁੱਭਣਾ ਵੀ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਗੱਠਾਂ ਵਗੈਰਾ ਜਿਹੜੀ ਉੱਤੇ ਚੁੱਭਣੀਆਂ, ਨਹੀਂ, ਬਿਲਕੁਲ ਨਹੀਂ ਚੁੱਭਣੀਆਂ ਹੈਗੀਆਂ।
ਤੇ ਇਹ ਵੀ ਤੁਸੀਂ ਇਸ ਤਰ੍ਹਾਂ ਵੀ ਇਸਤੇਮਾਲ ਕਰ ਸਕਦੇ ਹੋ। ਦੂਜਾ ਤਰੀਕਾ ਆਪਾਂ ਤੁਹਾਨੂੰ ਇਹ ਦੱਸ ਦਿੰਦੇ ਹਾਂ, ਜਿਹੜਾ ਦੀਵਾਨ ਸਿੰਗਲ ਬੈੱਡ ਹੁੰਦਾ, ਇਸ ਤਰ੍ਹਾਂ ਤੁਸੀਂ ਚੁੰਨੀ ਨੂੰ ਇਸ ਤਰ੍ਹਾਂ ਲਮਕਾ ਸਕਦੇ ਹੋ ਬੈੱਡ ਦੇ ਥੱਲੇ। ਇਹ ਵੀ ਇੱਕ ਬਹੁਤ ਵਧੀਆ ਡਿਜ਼ਾਈਨ ਬਣ ਜਾਂਦਾ ਹੈ। ਜਾਂ ਇੱਕ ਕੋਨੇ ਤੇ ਤੁਸੀਂ ਰੱਖ ਕੇ ਨਾ ਸਿਰਹਾਣਾ ਤੇ ਇਹਦੇ ਉੱਤੇ ਤੁਸੀਂ ਇਹਨੂੰ ਦੇ ਸਕਦੇ ਹੋ ਚੁੰਨੀ ਨੂੰ। ਇਹ ਵੀ ਬਹੁਤ ਵਧੀਆ ਇੱਕ ਕੋਨੇ ਦਾ ਸਿਰਹਾਣਾ ਬਣ ਜਾਂਦਾ ਹੈ। ਬੱਚਿਆਂ ਦੇ ਨਾ ਛੋਟੇ ਛੋਟੇ ਕੱਪੜੇ ਹੁੰਦੇ ਆ ਜਿਹੜੇ ਛੋਟੇ ਹੋ ਜਾਂਦੇ, ਬਾਅਦ 'ਚ ਕਿਸੇ ਕੰਮ ਨਹੀਂ ਆਉਂਦਾ, ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਕੁਸ਼ਨ ਦੇ ਰੂਪ ਵਿੱਚ ਇਸਤੇਮਾਲ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਇੱਥੇ ਕੋਟੀ ਟੋਪ ਸੀਗਾ ਤੇ ਟੋਪ ਨੂੰ ਤੁਸੀਂ ਇਸ ਤਰ੍ਹਾਂ ਕੁਸ਼ਨ ਵਗੈਰਾ ਪਾ ਸਕਦੇ ਹੋ ਉਹਦੇ ਵਿੱਚ। ਇਹ ਤੋਂ ਇਲਾਵਾ ਆਪਣਾ ਕੁਸ਼ਨ ਸੈੱਟ ਤਾਂ ਬਣ ਕੇ ਤਿਆਰ ਹੋ ਜਾਂਦਾ। ਇਹ ਤੋਂ ਇਲਾਵਾ ਤੁਸੀਂ ਸਿਰਹਾਣਾ ਵਗੈਰਾ ਹੈਗਾ, ਉਹ ਵੀ ਇਹਦੇ ਵਿੱਚ ਐਡਜਸਟ ਕਰ ਸਕਦੇ ਹੋ। ਤੇ ਥੋੜ੍ਹੇ ਜਿਹੇ ਇੱਦਾਂ ਵੀ ਸਾਈਡ 'ਤੇ ਜਿਹੜੇ ਹੈਗੇ ਨਾ ਕੋਟੀ ਦੇ, ਉੱਥੇ ਟਾਂਕੇ ਵਗੈਰਾ ਤੁਸੀਂ ਲਗਾ ਲਿਓ ਤੇ ਬਾਹਾਂ ਵਗੈਰਾ ਵੀ ਸਾਈਡ 'ਤੇ ਐਡਜਸਟ ਕਰ ਸਕਦੇ ਹੋ ਤੇ ਬਹੁਤ ਸੋਹਣਾ ਆਪਣਾ ਦੇ ਸਕਦੇ ਹੋ ਤੁਸੀਂ ਉਹਦਾ, ਸੋਰੀ, ਸਿਰਹਾਣੇ ਦਾ ਕਵਰ ਬਣ ਕੇ ਤਿਆਰ ਹੋ ਗਿਆ, ਫ੍ਰੀ, ਜ਼ੀਰੋ ਕੋਸਟ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਓ।